ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਐਮਪੀ ਆਨੰਦ ਦੇ ਵਲੌਗ ਦੇ ਉੱਤੇ। ਅੱਜ ਆਪਣਾ ਤੀਹ ਚੋਂ ਛੇਵਾਂ ਦਿਨ ਹੈ। ਪੰਜ ਵਲੌਗ ਆਪਾਂ ਚੈਨਲ ਦੇ ਉੱਤੇ ਅਪਲੋਡ ਕਰ ਚੁੱਕੇ ਹਾਂ, ਛੇਵਾਂ ਵਲੌਗ ਸਟਾਰਟ ਕਰ ਦਿੱਤਾ ਹੈ। ਅੱਜ ਦਾ ਰੂਟੀਨ ਹੋਣ ਵਾਲਾ, ਸਵੇਰ ਦੇ ਵੱਜ ਚੁੱਕੇ ਨੇ ਦਸ। ਆਪਾਂ ਪਾਲਕੀ ਸਾਹਿਬ ਦੀ ਸੇਵਾ ਜੋ ਕਰਦੇ ਹਾਂ ਆਪਾਂ ਜਾਇਆ ਇਸ ਤੋਂ ਬਾਅਦ ਹੁਣ ਆਪਾਂ ਸਿੱਧਾ ਜਾਣਾ ਦਫ਼ਤਰ। ਦਫ਼ਤਰ ਦੇ ਵਿੱਚ ਦੇਖਾਂਗੇ ਕੱਲ੍ਹ ਵਾਲਾ, ਜਿਨ੍ਹਾਂ ਨੇ ਨਹੀਂ ਵਲੌਗ ਦੇਖਿਆ ਬਾਬੇ ਵਾਲਾ, ਮਤਲਬ ਮਨਦੀਪ ਨਹਾਉਂਦਾ ਨਹੀਂ, ਉਹ ਬਹੁਤ ਫਨੀ ਆ, ਉਹ ਜਾ ਕੇ ਜ਼ਰੂਰ ਦੇਖੋ। ਤੇ ਅਗਲਾ ਵਲੌਗ ਅੱਜ ਦੀ ਸਟਾਰਟ ਕਰ ਦਿੱਤਾ ਹੈ। ਅੱਗੇ ਅੱਗੇ ਜਿਵੇਂ ਵਲੌਗ ਬਣੂਗਾ ਉਵੇਂ ਉਵੇਂ ਤੁਹਾਨੂੰ ਮੈਂ ਇਸ ਬਾਰੇ ਦੱਸੂਗਾ ਤੇ ਫਨੀ ਵਲੌਗ ਇਹ ਵੀ ਹੋ ਸਕਦਾ ਕਿਉਂਕਿ ਦੋ ਅਸਤਰ ਹੋ ਚੁੱਕੇ ਨੇ ਸਾਡੇ ਨਾਲ, ਪਹਿਲਾਂ ਇੱਕ ਸੀ। ਤੇ ਤੁਸੀਂ ਜੁੜੇ ਰਹੋ ਚੈਨਲ ਦੇ ਨਾਲ ਤੇ ਚੈਨਲ ਤੇ ਨਾ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ। ਹੁਣ ਜਿਹੜੇ ਨਵੇਂ ਆ ਰਹੇ ਹੋ, ਚੈਨਲ ਨੂੰ ਤੁਸੀਂ ਨਾ ਸਬਸਕ੍ਰਾਈਬ ਨਹੀਂ ਕਰਦੇ, ਤੇ ਸ਼ੇਅਰ ਵੀ ਕਰੋ ਵੀਡੀਓ ਨੂੰ ਵੱਧ ਤੋਂ ਵੱਧ, ਤੇ ਘੈਂਟ ਘੈਂਟ ਜਿਹੇ ਵਲੌਗ ਤੁਹਾਨੂੰ ਇਸ ਚੈਨਲ ਦੇ ਉੱਤੇ ਮਿਲਿਆ ਕਰਨਗੇ ਡੇਲੀ। ਤੀਹ ਦਿਨ ਦਾ ਆਪਾਂ ਚੈਨਲ ਲੈ ਕੇ ਤੁਰੇ ਹਾਂ, ਅੱਜ ਛੇਵਾਂ ਵਲੌਗ ਹੈ। ਤੀਹ ਪੰਜ ਦਿਨ ਦੇ ਵਲੌਗ ਆਪਾਂ ਕਵਰ ਕਰਤੇ, ਪੱਚੀ ਦਿਨ ਬਾਕੀ ਨੇ, ਦੇਖੋ ਕੀ ਬਣਦਾ ਹੈ। ਲੋ ਜੀ, ਮੰਮੀ ਆਪਣੇ ਚਲੇ ਗਏ ਸਕੂਲ, ਆਪਣੇ ਲਈ ਰੋਟੀ ਕਰਕੇ ਸੀ ਤਿਆਰ, ਆਪਾਂ ਦਹੀਂ ਦੀ ਡੱਬੀ ਲਿਆਏ। ਹੁਣ ਆਪਾਂ ਖਾਵਾਂਗੇ ਰੋਟੀ, ਫਿਰ ਉਸ ਤੋਂ ਬਾਅਦ ਆਪਾਂ ਜਾਣਾ ਹੈ ਦਫ਼ਤਰ। ਦਫ਼ਤਰ ਦੇ ਵਿੱਚ ਬਾਬੇ ਨਾਲ ਆਪਾਂ ਮੁਲਾਕਾਤ ਆਪਾਂ ਫੇਰ ਕਰਾਵਾਂਗੇ ਤੁਹਾਡੀ। ਅੱਜ ਦੇਖੋ ਅੱਜ ਕੀ ਜਾਂ ਫਨੀ ਵਲੋਗ ਬਣਦਾ। ਬਾਬਾ ਵੀ ਕੱਲ੍ਹ ਵੀ ਪੂਰਾ ਸਿਰਾ ਸੀ। ਕੱਲ੍ਹ ਵਾਲਾ ਵਲੋਗ ਤਾਂ ਸਾਨੂੰ ਹੁਣ ਵੀ ਹਾਸੀ ਆਉਂਦੀ ਜੇ ਅਸੀਂ ਕਲਿੱਪਾਂ ਦੇਖਦੇ ਹਾਂ ਨਾ। ਤੇ ਦਹੀਂ ਦੀ ਡੱਬੀ ਆਪਾਂ ਲਿਆਏ ਸੀ, ਰੋਟੀ ਆਪਾਂ ਖਾਣ ਲੱਗੇ ਆ। ਇਸ ਤੋਂ ਬਾਅਦ ਆਪਾਂ ਦਫ਼ਤਰ ਜਾਣਾ ਕਿਉਂਕਿ ਉੱਧਰੋਂ ਵੀ ਫੋਨ ਆਇਆ ਕਿੱਧਰ ਰਹਿ ਗਏ ਜਾਂਦੇ, ਫਿਰ ਉਹਨਾਂ ਨੇ ਦੱਸਿਆ ਗੱਡੀ ਲੈ ਕੇ ਗਏ ਹੋਏ ਸੀ ਜੀ। ਤਾਂ ਇਸ ਤੋਂ ਬਾਅਦ ਆਪਾਂ ਹੁਣ ਦਸ ਪੂਰੇ ਨੈਟ ਹੋ ਗਏ, ਉਸ ਤੋਂ ਪੰਜ ਦਸ ਮਿੰਟ ਪਹਿਲਾਂ ਸੀ ਜਦੋਂ ਮੈਂ ਸ਼ੂਟ ਕੀਤਾ ਸੀ। ਹੁਣ ਆਪਾਂ ਰੋਟੀ ਖਾ ਕੇ ਫਿਰ ਆਪਾਂ ਚੱਲਦੇ ਹਾਂ ਦਫ਼ਤਰ, ਦਫ਼ਤਰ 'ਚ ਜਾ ਕੇ ਕਰਦੇ ਹਾਂ ਗੱਲਬਾਤ। ਜੀ ਆਪਾਂ ਪਹੁੰਚ ਗਏ ਸੀ ਦਫ਼ਤਰ ਤੇ ਬਾਬਾ ਜੀ ਇੱਧਰ ਬੈਠੇ ਆ। ਕੀ ਹਾਲ ਆ ਬਾਪੂ?
ਹੋਰ ਠੀਕ ਹੈ।
ਲੈ ਤੇਰੇ ਲਈ ਲਿਆਏ ਸਪੈਸ਼ਲ
ਕੁਲਫੀ ਦਾ ਕੀ ਖਾਣਾ ਹੈ, ਚੂਚ ਲੈ ਗੰਨਾ।
ਹੈ। ਕਿਵੇਂ ਕਿਵੇਂ ਕਿਵੇਂ?
ਕੁਲਫੀ ਦਾ ਕੀ ਖਾਣਾ, ਚੂਸ ਲੈ ਗੰਨਾ।
ਬਾਬੇ ਨੂੰ ਅੱਜ ਚੁਸਕੀ ਲਿਆ ਕੇ ਦਿੱਤੀ ਐ ਮੈਂਗੋ ਵਾਲੀ, ਬਾਬਾ ਖਾਂਦਾ ਹੁੰਦਾ ਇਹ, ਖੋਲ ਕੇ ਦਿੱਤੀ।
ਖੋਲਤਾ ਦੇ
ਖੋਲਤੀ ਆ ਦੇ ਕਿੱਥੋਂ ਮਾਰ ਤੇ ਕੱਟ ਖਾ ਕੇ ਦਿਖਾ ਫਿਰ। ਖਿੱਚ ਦੇ ਦਾਦਾ ਵਾ
ਇੱਥੇ ਦਿਆ।
ਚੱਕ ਦਿਖਾ ਦੇ ਇੱਧਰ,
ਆ ਕੁਲਫੀ ਦਾ ਕੀ ਖਾਣਾ, ਚੂਸ ਲੈ ਗੰਨਾ ਨੀ।
ਚੱਕ ਖਾ ਲਾ। ਬਾਬਾ ਪੂਰਾ ਅੰਡਾ ਹੁਣ ਖਾਊਗਾ ਚੁਸਕੀ। ਖਾਈ ਬਾਬਾ, ਚੱਕ ਬਾਬਾ ਖਾਂਦਾ ਚੁਸਕੀਆਂ ਅੰਡਾ। ਚਲੋ ਮਿਲਦੇ ਹਾਂ ਅੱਗੇ, ਆਪਾਂ ਜੁੜੇ ਰਹੋ ਚੈਨਲ ਦੇ ਨਾਲ। ਬੈਂਕ ਬੁੰਕ ਜਾਏ, ਬੈਂਕ ਦਾ ਕੰਮ ਕਰਿਆ ਏ।
ਚਲ ਵਧੀਆ ਹੈ।
ਬਾਪੂ ਨੀ ਮੰਜੇ ਤੋਂ ਹਿਲਦਾ, ਦੇਖ ਐ ਬੈਠਾ ਟੋਰਾਂ ਨਾਲ।
ਹੋਰ ਬੈਠਣੇ ਆ।
ਨੰਬਰਦਾਰ ਨਹੀਂ ਆਇਆ ਆਪਣਾ?
ਲੰਬਰਦਾਰ ਭਾਗ ਗਿਆ,
ਆ ਕੇ ਗਿਆ, ਮਾਰ ਗਿਆ ਫੇਰੀ।
ਮਾਰ ਗਿਆ।
ਤੇ ਉਹ ਕੜੁੱਚ
ਉਹ ਕੁੜਚੋ ਵੀ ਮਾਰ ਗਿਆ ਲਾਲ।
ਸਾਰੇ ਮਾਰ ਗਏ।
ਉਹ
ਤੇ ਉਹ ਲੰਘਿਆ ਅੱਜ ਆਪਣਾ ਅਸਤਰ ਹੈ ਲੰਘਿਆ ਨਹੀਂ, ਦੇਖਿਆ ਨਹੀਂ ਅੱਜ।
ਉਹ ਨਹੀਂ ਲੰਘਿਆ ਨਾ ਜਬ ਨਾ ਗਿਆ ਉਹ ਮੈਨੂੰ ਪਹਿਲਾਂ।
ਚਾਹ ਪੀ ਲਈ?
ਨਾ
ਬਣਾ ਲਾ ਫਿਰ ਚਾਹ ਪੀ ਲਈਏ।
ਅੱਜ ਦੁੱਧ ਲੈਣ ਦੀ ਸਲਾਹ ਸੀ ਮੇਰੀ।
ਫਿਰ ਲੈ ਲੈਂਦਾ, ਇਹ ਤੋਂ ਪਾ ਲੈਂਦਾ।
ਦੁੱਧ ਪਾਇਆ ਕਰੀਏ।
ਹੋਰ ਯਾਰ, ਦੁੱਧ ਪਾਇਆ ਕਰੀਏ ਤਾਂ ਬਣਦੀ ਨੀ ਗੱਲ।
ਮੈਂ ਤਾਂ ਹੈ ਨਹੀਂ।
ਤਾਂ ਬਣਾ ਲਾ ਚਾਹ ਫਿਰ, ਚਾਹ ਤਾਂ ਪਿਆ ਦੇ।
ਚੱਲ।
ਹੋਰ ਧੁੱਪ ਜੀ ਆ ਗਈ, ਚਾਹ ਪੀਂਦੇ ਆ, ਫਿਰ ਦੇਖਦੇ ਆ ਕੀ ਬਣਦਾ ਅੱਜ। ਅਸਤਰ ਉਸਤਰ ਜੀ ਸ਼ਾਮ ਤੱਕ ਹੀ ਆਉਣਗੇ ਮੈਨੂੰ ਲੱਗਦਾ, ਕੋਈ ਹੈ ਤਾਂ ਹੈ ਨਹੀਂ ਹਨਾ।
ਹੈਂ?
ਅਸਤਰ ਜਿਹਾ ਤਾਂ ਹੈ ਨਹੀਂ ਨਾ, ਉਹ ਨਹਾਉਂਦਾ ਨਹੀਂ ਨਾ, ਸਹੀ ਗੱਲ ਆ। ਉਹ ਕੱਲ ਨੂੰ ਗਲਾਸ ਹੀ ਨਹੀਂ ਦਿਖੇ, ਸਾਹਮਣੇ ਗਲਾਸ ਪਏ ਸੀ, ਗਲਾਸ ਹੀ ਨਹੀਂ ਦਿਖੇ।
ਆ ਮੈਨੂੰ ਖਾਲੀ ਟੋਪੀਆ ਫੜਾਇਆ ਗਿਆ, ਮੈਂ ਕਿਹਾ, ਉਹ ਤੂੰ ਪਾਣੀ ਦਾ ਪਾ ਲਿਆਉਂਦਾ।
ਫਿਰ
ਵਾਹ।
ਓਏ ਉਹਦੇ ਮੈਂ ਥਾਪੜਾ ਮਾਰਿਆ ਅੰਦਰ ਗਲਾਸ, ਮੈਂ ਗਲਾਸ ਕਹਿੰਦਾ ਕਿੱਥੇ ਆ? ਮੈਂ ਤੇਰੇ ਮੂਹਰੇ ਦਾ ਪਿਆ, ਤਿੰਨ ਵਾਰੀ ਨਹੀਂ ਦਿਖੇ।
ਉਹ ਮੈਨੂੰ ਟੋਪੀਆ ਕਹਿੰਦਾ ਤੂੰ ਖਾਲੀ ਕਰ, ਮੈਂ ਕਿਹਾ ਇਹਦਾ ਪਾਣੀ ਤਾਂ ਪਾ ਲਿਆ।
ਹਾਂ,
ਬਾਬਾ ਤੇਰੇ ਚਿੱਟੀ ਦਾੜੀ ਆ ਕਹਿੰਦਾ, ਉਹ ਚਿੱਟੀ ਦਾੜੀ ਆ ਜੇ ਬ੍ਰੇਕ ਦਾ ਨਹੀਂ ਕਹਿੰਦਾ।
ਹਿੱਲਿਆ ਹੋਇਆ ਉਹ, ਹਿੱਲਿਆ ਹੋਇਆ ਘੈਂਟ ਹੈ।
ਬਾਬਾ ਬਾਬਾ ਐ ਨਾ ਕਰਾ ਕਰ ਤੂੰ ਓਏ।
ਉਹ ਤਾਂ ਸਿਰਾ ਬੰਦਾ ਹੈ, ਸਭ ਤੋਂ ਘੈਂਟ ਬੰਦਾ ਹੈ। ਉਹਨੂੰ ਪਤਾ ਨਹੀਂ ਲੱਗਦਾ, ਕੱਲ ਮੈਂ ਤਿੰਨ ਵਾਰੀ ਗਲਾਸ ਫੜਾਏ, ਤਿੰਨੇ ਵਾਰੀ ਐ ਕਰਤਾ।
ਉਹ ਬਾਬਾ ਐ ਨਾ ਕਰ। ਹੋਰ
ਲੋ ਜੀ, ਚਾਹ ਪੀ ਕੇ ਫਿਰ ਕਰਦੇ ਤੁਹਾਡੇ ਨਾਲ ਅੱਗੇ ਗੱਲਬਾਤ।
ਬਹੁਤ ਹੋਇਆ।
ਉਹ ਜੀ ਬਾਬਾ ਲਿਆਉਂਦਾ ਆਪਣੇ ਲਈ ਚਾਹ, ਕਹਿੰਦਾ ਭੜ ਗਈ ਚਾਹ, ਬੜੂ ਬਾਜਾ ਮਾਰੀ ਜਾਂਦਾ, ਕਹਿੰਦਾ ਚਾਹ ਲਿਆ ਬਾਪੂ, ਚਾਹ ਲਿਆ ਲੈ। ਉਹ ਆਉਂਦਾ ਬਾਪੂ ਚਾਹ ਲੈ ਕੇ।
ਚਾय ਕਰਮੇ, ਚਾय ਕਰਮੇ, ਕੁਲਫੀ ਕਰਮੇ, ਠੰਡੀ ਠਹਿਰੇ।
ਲਿਆ ਜਾ, ਬਣ ਗਈ ਘੈਂਟ ਆ ਚਾਹ। ਕਿਹੜਾ ਉਹ ਸੀ ਮੇਰੀ ਤੇ ਕਿਹੜੀ ਸੀ?
ਕੋਈ ਵੀ ਲੈ ਲੈ।
ਗਰਮ ਹੈ?
ਹਾਂ।
ਓਹੋ, ਬਾਹਲੀ ਪਾਲਾ ਲੈ, ਗਰਮ ਗਰਮ ਚਾਹ ਭਾਈ। ਕੀ ਕਹਿਣਾ ਬਾਪੂ? ਇੱਧਰ ਆ ਧੁੱਪੇ, ਇੱਧਰ ਆ ਜਾ ਤੂੰ। ਬਾਪੂ ਲਿਆਇਆ ਚਾਹ ਬਣਾ ਕੇ ਦੋ ਕੱਪ, ਅੱਜ ਅਸਤਰ ਤਾਂ ਹੈ ਨਹੀਂ। ਕੀ ਕਹਿਣਾ?
ਉਹ ਚਾय ਕਰਮੇ, ਕੁਲਫੀ ਗਰਮੇ।
ਲੈ ਬਈ, ਚਾਹ ਪੀ ਕੇ ਫਿਰ ਕਰਾਂਗੇ ਤੁਹਾਡੇ ਨਾਲ ਗੱਲਬਾਤ। ਚਾਹ ਪੂਰੀ ਗਰਮ ਹੈ, ਘੈਂਟ ਜਿਹਾ ਫਨੀ ਵਲੋਗ ਹੈ ਤੇ ਜੁੜੇ ਰਹੋ ਤੁਸੀਂ ਚੈਨਲ ਦੇ ਨਾਲ। ਛੇਵਾਂ ਵਲੋਗ ਹੈ, ਮਿਹਨਤ ਜਾਰੀ ਹੈ ਤੇ ਲਾਈਕ ਕਰੋ ਚੈਨਲ ਨੂੰ।
ਚਾय ਗਰਮੇ।
ਬੈੱਡ ਲੈਣ ਆਏ ਸੀ, ਸਾਡੇ ਕੋਲ ਮਰੀ- ਮਰੀਜ਼ਾਂ ਵਾਲਾ ਬੈੱਡ ਵੀ ਆ, ਅਸੀਂ ਬੈੱਡ ਚੁਕਾਤਾ। ਬਾਪੂ ਦੇਖ ਰਿਹਾ ਉੱਧਰ।
ਆ ਆ ਚਾਬੀ ਮੁੰਡੇ ਲੱਗੇ
ਸਾਡੇ ਕੋਲ ਇੱਕ ਮਰੀਜ਼ਾਂ ਵਾਲਾ ਬੈੱਡ ਹੈ, ਜਿਹਨਾਂ ਨੂੰ ਲੋੜ ਹੁੰਦੀ ਹੈ ਪੰਦਰਾਂ ਦਿਨ ਵੀਹ ਦਿਨ ਵਾਸਤੇ, ਅਸੀਂ ਉਹ ਵੀ ਦੇ ਦਿੰਦੇ ਹਾਂ। ਉਸ ਤੋਂ ਬਾਅਦ ਉਹਦੀ ਐਂਟਰੀ ਨੋਟ ਕਰ ਲਈ।
ਉਹ ਖਾ ਲਿਆ ਮੁੰਡੇ
ਬਾਬਾ ਜੀ ਦੇ ਤੇ ਬਾਈ ਲੈ ਕੇ ਚੱਲੇ ਨੇ, ਤੁਸੀਂ ਦੇਖ ਸਕਦੇ ਹੋ।
ਉਹ ਥੱਲੇ ਵੀ ਪਾ ਲੈ।
ਇਹ ਪੰਦਰਾਂ ਵੀਹ ਦਿਨ ਤੋਂ ਬਾਅਦ ਅਸੀਂ ਦੇਖ ਸਕਦੇ ਹਾਂ, ਕਿਉਂਕਿ ਸਾਡੀ ਸੰਸਥਾ ਬਣੀ ਹੋਈ ਆ ਜਿਵੇਂ ਏਰੀਏ ਦੇ ਵਿੱਚ ਕਾਫੀ ਮਰੀਜ਼ ਆਉਂਦੇ ਆ, ਫਿਰ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਦੇ ਦਿੰਦੇ ਆ ਸਹਾਇਤਾ ਵਾਸਤੇ।
ਉਹ ਮਾਰੀ ਗੱਲ ਤੇ ਕਿੱਥੇ ਜਾਂਦੇ?
ਅੱਗੇ ਅਗਲਾ ਅਰੇਂਜਮੈਂਟ ਕਰ ਲੈਂਦਾ, ਜੇ ਮਤਲਬ ਅਰੇਂਜਮੈਂਟ ਕਰ ਲੈਂਦਾ, ਫਿਰ ਉਸ ਤੋਂ ਬਾਅਦ ਹੋ ਜਾਂਦਾ। ਅੱਗੇ ਤੁਸੀਂ ਜੁੜੇ ਰਹੋ ਵਲੋਗ ਦੇ ਵਿੱਚ। ਜੀ ਸਾਡੇ ਅਸਤਰ ਜੀ ਆ ਚੁੱਕੇ ਨੇ, ਦੇਖ ਸਕਦੇ ਹੋ।
ਅਸਤਰ ਦਾ
ਅਸਤਰ ਕੀ ਕਹਿੰਦਾ? ਇੱਕ ਨਵਾਂ ਬਾਈ ਆਇਆ ਇੱਧਰ, ਐ ਕਰਦੇ ਕੁਝ ਵੀ ਕਰਦੇ। ਆ ਜਾ ਇੱਕ ਨਵਾਂ। ਕੀ ਕੀ ਸੁਣਾਓਗੇ ਜੀ?
ਚਾਹ ਬਣਾਈਏ।
ਇਹ ਸਾਡੇ ਅਸਤਰ ਜੀ ਨੇ।
ਉਹ ਬਹਿ ਜਾ, ਕਰ ਦੂ ਉਹ ਕੰਮ।
ਕੀ ਕੰਮ ਆ ਉਹਦਾ?
ਉਹ ਹਿੱਲ ਗਿਆ ਯਾਰ। ਪਰੇ ਯਾਰ ਜਾਂ ਮੋਟਰਸਾਈਕਲ।
ਮੈਨੂੰ ਤਾਂ ਲੱਗਦਾ ਤੂੰ ਹਿੱਲ ਰਿਹਾ ਹੈ।
ਬਹਿ ਜਾ। ਨਾ ਬਹਿ ਜਾ ਕੋਈ।
ਇਹ ਬਾਬੇ ਨਾਲ ਪੰਗੇ ਲੈ ਕੇ ਖੜਦਾ, ਚੱਲਦੇ ਆ, ਖੜਦਾ ਖੜਦਾ ਖੜਦਾ। ਇਹ ਇਹ ਬਾਬੇ ਨਾਲ ਪੰਗੇ ਲੈਣ ਗਿਆ ਗਿਆ।
ਇਹ ਸਾਡੇ ਅਸਤਰ ਜੀ ਨੇ ਕੋ ਅਸਤਰ ਆ ਵੱਡਾ
ਇਹ ਲਾਗੇ ਲਾਗੇ
ਲੱਗ ਗਿਆ ਚੋਰੀ ਖਾਤਰ। ਇਹ ਚੋਰ ਪੱਕਾ ਹੈ, ਜਦੋਂ ਦਫ਼ਤਰ ਚ ਆ ਜਾਊਗਾ ਚੋਰੀ ਕਰੂਗਾ।
ਉਹ ਜਮਾ ਜਮਾ ਪੈਸੇ ਨਹੀਂ ਆਉਂਦੇ।
ਆ ਮੂੰਗਫਲੀਆਂ ਤੂੰ ਲੈ ਕੇ ਜੇ ਭਰ ਕੇ ਓਏ।
ਤੇਰਾ
ਕ- ਭੈਣ,
ਚੋਰ ਫੜੋ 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 ਚੋਰ।
ਇਹ ਚੋਰ ਆ ਨਾ ਪੱਕਾ ਬਾਪੂ?
ਹਾਂ, ਤੇ ਹੁਣ ਜੇਬ 'ਚ ਵੀ ਪਾਊਗਾ, ਦੇਖੀ ਹੈ।
ਹੈ
ਜੇਬ 'ਚ ਪਾਊਗਾ ਫੜੀ।
ਚੋਰ ਆ ਪੱਕਾ?
ਹਾਂ, ਫੜ ਲਈ ਇਹਨੂੰ ਹੁਣ ਦੇਖਦਾ ਜਾ।
ਆ ਚੋਰ ਆ ਭਾਈ।
ਰਿਉੜੀਆਂ ਦਾ ਗਲਾਸ ਭਰ ਲੈ।
ਆ ਦੇਖ, ਆ ਦੇਖ ਦੇਖ।
ਲੈ ਲੈ ਲੈ,
ਇਹ ਆ ਦੇਖ ਜਮ।
ਆ ਪੱਕਾ ਚੋਰ ਆ, ਉਹ ਦੇਖੋ ਭਾਈ।
ਆ ਦੇ
ਹੈ
ਜੇਬ 'ਚ
ਆ ਪੱਕਾ ਕਾਲੀਆ ਚੋਰ ਆ ਸਾਡਾ।
ਉਹ ਬਿਸਕੁਟ ਐਸੇ ਨਹੀਂ।
ਆ ਬਿਸਕੁਟ ਦੇ ਸੱਚ ਓਏ, ਆ ਕੀ ਕਰਿਆ ਦੇਖੀ, ਆ ਖਾ ਕੇ ਵਿੱਚ ਹੀ ਤਾਂ ਰੱਖੇ ਨੇ ਲਫਾਫੇ ਜੇ, ਇਹਨਾਂ ਦਾ ਸੁੱਟਦਿਆ ਕਰ।
ਉਹ ਚਾਬੀ ਬੈਠ ਆਪਦੀ ਲੈ।
ਚਾਬੀ ਕਾਹਦੀ ਲੈ ਗਿਆ? ਗਾਣੇ ਗੁਣੇ ਨਾ ਲਾਈ ਮੇਰਾ ਵੀਰ। ਹੈਲੋ ਓਏ ਛੋਟੂ, ਗਾਣਾ ਨਾ ਲਾਈ। ਚਲੋ ਰੋ ਚੈਨਲ ਨਾਲ ਮਿਲਦੇ ਆ ਅੱਗੇ ਤੁਹਾਨੂੰ। ਗਾਣੇ ਨਾ ਲਾਈ ਓਏ। ਲੋ ਜੀ, ਆਪਾਂ ਆ ਗਏ ਸੀ ਘਰੇ, ਮੰਮੀ ਨੂੰ ਆਪਾਂ ਸਕੂਲੋਂ ਲੈ ਆਏ। ਇਸ ਤੋਂ ਬਾਅਦ ਹੁਣ ਆਪਾਂ ਕਰਾਂਗੇ ਦੁਪਹਿਰ ਦੀ ਰੋਟੀ ਖਾਵਾਂਗੇ, ਲੰਚ ਕਰਾਂਗੇ। ਉਸ ਤੋਂ ਬਾਅਦ ਆਪਾਂ ਸ਼ਾਮ ਨੂੰ ਲਿਖਾ ਪੜ੍ਹੀ ਵਾਲਾ ਦਫ਼ਤਰ ਦਾ ਕੰਮ ਆਉਣਾ, ਉਹ ਰਹਿ ਗਿਆ, ਉਹ ਕਰ ਲਾਂਗੇ। ਤੇ ਇਹ ਬਲੌਗ ਅੱਜ ਦਾ ਇੱਥੇ ਤੱਕ ਹੀ, ਜਿੰਨਾ ਤੁਸੀਂ ਦੇਖ ਚੁੱਕੇ ਆ। ਦੂਜਾ ਅਸਤਰ ਸਾਹਿਬ ਆਏ ਨਹੀਂ, ਇੱਕ ਆ ਗਏ ਤੇ ਉਹ ਜਿੰਨੀ ਵੀ ਉਹ ਮਾੜੀ ਮੋਟੀ ਗੱਲਬਾਤ ਆਪਾਂ ਤੁਹਾਨੂੰ ਵਲੋਗ ਦੇ ਵਿੱਚ ਦਿਖਾਈ ਹੈ। ਆਪਣਾ ਛੇਵਾਂ ਵਲੋਗ ਸੀ, ਤੀਹ ਦਿਨ ਦਾ ਚੈਲੰਜ ਲੈ ਕੇ ਤੁਰੇ ਹਾਂ, ਛੇ ਵਲੋਗ ਪੂਰੇ ਹੋ ਚੁੱਕੇ ਨੇ। ਕੱਲ੍ਹ ਸੱਤਵਾਂ ਵਲੋਗ ਆਊਗਾ। ਵਿਊ ਤਾਂ ਹਲੇ ਇੱਕ ਟਾਈਪ ਦੇ ਜ਼ੀਰੋ ਹੀ ਨੇ ਹਲੇ, ਆਪਾਂ ਮੰਨ ਕੇ ਚੱਲੀਏ, ਪਰ ਆਪਾਂ ਤੀਹ ਦਿਨ ਦੇ ਚੈਲੰਜ ਤੋਂ ਬਾਅਦ ਦੇਖਾਂਗੇ ਕੀ ਨਵੇਂ ਚੈਨਲ ਤੋਂ ਲੈ ਕੇ ਕੀ ਆਪਾਂ ਕਵਰੇਜ ਕੀਤਾ। ਤੁਸੀਂ ਜੇ ਵਲੋਗ ਪੁਰਾਣਾ ਨਹੀਂ ਦੇਖਿਆ, ਬਹੁਤ ਹਾਸੇ ਵਾਲਾ, ਉਹ ਵੀ ਜ਼ਰੂਰ ਜਾ ਕੇ ਦੇਖੋ। ਉਹਦਾ ਲਿੰਕ ਵੀ ਮੈਂ ਦੇ ਰੱਖਿਆ ਉਹਦੇ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਵੱਧ ਤੋਂ ਵੱਧ ਉਹ ਲਿੰਕ 'ਤੇ ਜਾ ਕੇ ਕਲਿੱਕ ਕਰਕੇ ਵੀ ਦੇਖ ਸਕਦੇ ਹੋ। ਵਲੋਗ ਸਾਰੇ ਹੀ ਫਨੀ ਹੋਣ ਵਾਲੇ ਨੇ। ਤੇ ਅੱਜ ਦਾ ਥੰਬਨੇਲ ਵੀ ਬਹੁਤ ਘੈਂਟ ਲੱਗਿਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਉੱਤੇ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜੇ ਕੋਈ ਗਲਤੀ ਲੱਗਦੀ ਹੁੰਦੀ ਹੈ ਵੀਡੀਓ ਦੇ ਵਿੱਚ ਤੇ ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ।